ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਖੇਡਦੇ ਰੱਖੇ ਮਾਲਕ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਦੋ ਕੁੜੀਆਂ ਸੀ। ਇੱਕ ਤਾਂ ਹੈਗੀ ਸੀ ਅੱਠ ਨੌ ਕੁ ਸਾਲ ਦੀ ਤੇ ਦੂਜੀ ਹੈਗੀ ਸੀ ਗਿਆਰਾਂ ਬਾਰਾਂ ਸਾਲ ਦੀ ਕੁੜੀ, ਯਾਨੀ ਦੋ ਢਾਈ ਕੁ ਸਾਲਾਂ ਦਾ ਫਰਕ ਸੀ ਬੱਚਿਆਂ ਦਾ। ਭਾਈ ਉਹਨਾਂ ਦੀ ਮਾਂ ਮਰ ਗਈ। ਸਾਰੇ ਕਹਿਣ ਲੱਗ ਗਏ ਉਹਨੂੰ ਵੀ ਤੂੰ ਵਿਆਹ ਕਰਾ ਲੈ, ਹੁਣ ਤੂੰ ਕੁੜੀਆਂ ਨੂੰ ਕਿਵੇਂ ਪਾਲੇਂਗਾ। ਚਲੋ ਜੀ, ਉਹਨੇ ਜਿਵੇਂ ਜਦੋਂ ਨਾ ਹਟੇ ਸਾਰੇ, ਉਹਨੇ ਵਿਆਹ ਕਰਾ ਲਿਆ। ਹੁਣ ਹਰੇਕ ਮਤਈ ਚੰਗੀ ਨਹੀਂ ਹੁੰਦੀ, ਚੰਗੀਆਂ ਵੀ ਬਥੇਰੀਆਂ ਨੇ ਦੁਨੀਆ 'ਤੇ, ਦੇਖੀਆਂ ਨੇ ਅਸੀਂ, ਮੈਂ ਅੱਖੀਂ ਦੇਖੀਆਂ ਨੇ, ਬਹੁਤ ਚੰਗੀਆਂ ਨੇ, ਮਾੜੀਆਂ ਵੀ ਦੇਖਦੇ ਹਾਂ। ਤਾਂ ਉਹ ਭਾਈ ਉਹਨਾਂ ਨਾਲ ਮਾੜਾ ਵਤੀਰਾ ਕਰਿਆ ਕਰੇ, ਉਹਨਾਂ ਨੂੰ ਰੋਟੀ ਰਾਤ ਰੂਤ ਦੀਆਂ ਰੋਟੀਆਂ ਦਿਆ ਕਰੇ ਖਾਣ ਨੂੰ। ਰਾਜਾ ਡਰਦਾ ਬੋਲਿਆ ਹੀ ਨਾ ਕਰੇ, ਤਾਂ ਮਹਿਸੂਸ ਤਾਂ ਕਰਿਆ ਕਰੇ। ਭਾਈ ਫੇਰ ਹੁਣ ਉਹਦੇ ਆਪਦੇ ਵੀ ਇੱਕ ਕੁੜੀ ਹੋ ਗਈ ਗਾਹਾਂ। ਹੁਣ ਉਹਦੀ ਕੁੜੀ ਵੀ ਹੋ ਗਈ ਕਈ ਸਾਲ ਦੀ, ਉਹ ਵੀ ਵੱਡੀਆਂ ਹੋ ਗਈਆਂ। ਹੁਣ ਉਹ ਸੋਚਿਆ ਕਰੇ ਵੀ ਮੈਂ ਤਾਂ ਇਹਨਾਂ ਨੂੰ ਸੁੱਕੀਆਂ ਰੋਟੀਆਂ ਦਿੰਦੀ ਹਾਂ, ਵੀ ਇਹ ਇੰਨੀ ਸੋਹਣੀ ਸਿਹਤ ਪਈ ਆ, ਮੇਰੀ ਕੁੜੀ ਦੀ ਸਿਹਤ ਹਲੇ ਕਮਜ਼ੋਰ ਹੈ, ਵੀ ਇਹ ਕੀ ਖਾਂਦੀਆਂ ਨੇ ਹੋਰ। ਆਪਦੀ ਕੁੜੀ ਨੂੰ ਕਹਿਣ ਲੱਗੀ ਵੀ ਤੂੰ ਇਹਨਾਂ ਦੇ ਨਾਲ ਜਾਇਆ ਕਰ ਜਿੱਥੇ ਜਾਂਦੀਆਂ ਨੇ। ਭਾਈ ਉਹ ਤਿੰਨ ਕੁ ਸਾਲ ਦੀ ਉਹਦੀ ਕੁੜੀ ਨਾਲ ਵਗ ਜਿਆ ਕਰੇ, ਉਹ ਆਪਦੀ ਮਾਂ ਦੇ ਸਿਵੇ 'ਤੇ ਜਾ ਕੇ ਰੋਇਆ ਕਰਨ। ਉਹ ਉਹਨਾਂ ਦੀ ਮਾਂ ਕਹਿ ਦਿਆ ਕਰੇ ਵੀ ਇੱਥੇ ਇੱਕ ਨਾ ਬੂਟਾ ਹੈ, ਕਦੇ ਕੋਈ ਜਿਵੇਂ ਫਲ ਹੁੰਦਾ ਨਾ, ਫਲਾਂ ਦਾ ਕੋਈ ਨਾ ਕੋਈ ਬੂਟਾ ਉੱਗਿਆ ਆਇਆ ਕਰੇ, ਉਹ ਖਾ ਲਿਆ ਕਰਨ। ਭਾਈ ਉਹ ਕੁੜੀ ਨੇ ਆ ਕੇ ਦੱਸਤਾ ਵੀ ਇਹ ਤਾਂ ਉੱਥੇ ਐਂ ਕਰਦੀਆਂ ਨੇ। ਭਾਈ ਉਹ ਪਟਾ ਦਿਆ ਕਰੇ। ਪਟਾਇਆ ਕਰੇ ਜਦੋਂ ਅੰਤ ਨੂੰ ਉਹਨੇ ਦੇਖਿਆ ਵੀ ਇਹ ਤਾਂ ਕੰਮ ਗਲਤ ਹੈ, ਵੀ ਇਹ ਤਾਂ ਕਿਤੇ ਹੋਰ ਹੋ ਜਿਆ ਕਰੂ ਬੂਟਾ ਤਾਂ, ਵੀ ਹੋਵਾਂ ਨਾ ਤਾਂ ਇਹਨਾਂ ਨੂੰ ਘਰੋਂ ਕੱਢਾਂ। ਰਾਜੇ ਨੂੰ ਕਹਿਣ ਲੱਗੀ ਵੀ ਤੂੰ ਐਂ ਕਰ ਵੀ ਇਹਨਾਂ ਨੂੰ ਕੋਈ ਬਹਾਨਾ ਲਾ ਕੇ ਵੀ ਤੂੰ ਜੰਗਲ 'ਚ ਛੱਡ ਆ। ਭਾਈ ਉਹ ਨਾਲ ਊਂ ਤਾਂ ਉਹਦਾ ਜੀ ਤਾਂ ਕਰੇ ਵੀ ਕਿਉਂ ਛੱਡ ਕੇ ਆਵਾਂ, ਪਰ ਡਰਦਾ ਉਹ ਤੋਂ।
ਕੁੜੀਆਂ ਨੂੰ ਕਹਿਣ ਲੱਗਿਆ, ਚਲੋ ਤੁਹਾਨੂੰ ਤੁਹਾਡੇ ਨਾਨਕੀ ਛੱਡ ਕੇ ਆਵਾਂ। ਅੰਦਰੋਂ ਉਹ ਵੀ ਸੋਚਦਾ ਤੀ ਵੀ ਇੱਥੇ ਵੀ ਮਾਰੂਗੀ ਇਹ, ਜੇ ਇਹਨਾਂ ਦੀ ਵਧੀ ਹੋਊ ਤਾਂ ਜੰਗਲ 'ਚ ਵੀ ਬਚ ਜਾਣਗੀਆਂ, ਜੇ ਨਹੀਂ ਵਧੀ ਹੋਊ ਤਾਂ ਉੱਥੇ ਦੇਖੀ ਜਾਊ ਕੀ ਹੋਊਗਾ। ਬਈ ਉਹਨਾਂ ਨੂੰ ਭਾਈ ਉੱਥੇ ਲੈ ਗਿਆ। ਲਗਿਆ ਹੋਇਆ ਤਾਂ ਹੁਣ ਕਹਿੰਦਾ ਵੀ ਮੈਂ ਉਰੇ ਪਿਆ, ਤੁਸੀਂ ਬੇਰ ਬੂਰ ਖਾ ਲਓ, ਕਹਿੰਦਾ ਫਿਰ ਆਓ, ਫਲ ਫਰੂਟ ਖਾ ਆਓ। ਉਹ ਭਾਈ ਧਾਗਾ ਬੰਨ੍ਹ ਕੇ ਘੰਟੀ ਬੰਨ੍ਹਤੀ ਇੱਕ ਦਰਖਤ ਦੀ ਡਾਹਣੀ ਨਾਲ, ਉਹ ਹਵਾ ਨਾਲ ਘੰਟੀ ਵੱਜੀ ਜਾਵੇ। ਕਹਿੰਦਾ ਮੈਂ ਘੰਟੀ ਵਜਾਊਂਗਾ ਵੀ ਤੁਸੀਂ ਸਮਝ ਲਿਓ ਮੈਂ ਉਰੇ ਹੀ ਹਾਂ, ਜਿੰਨਾ ਟਾਈਮ ਲਾਉਣਾ ਲਾ ਆਓ। ਉਹ ਭਾਈ ਹਵਾ ਨਾਲ ਘੰਟੀ ਵੱਜੀ ਜਾਇਆ ਕਰੇ, ਆਪ ਤਾਂ ਆ ਗਿਆ ਘਰ ਨੂੰ। ਉਹ ਵਿਚਾਰੀਆਂ ਨੂੰ ਘੰਟੀ ਸੁਣੇ, ਉਹ ਕਿਹਾ ਕਰਨ ਵੀ ਹਲੇ ਤਾਂ ਉੱਥੇ ਹੀ ਆਪਣਾ ਬਾਪੂ ਤਾਂ। ਭਾਈ ਹਨੇਰਾ ਹੋ ਚੱਲਿਆ। ਜਦੋਂ ਹਨੇਰਾ ਹੋ ਚੱਲਿਆ, ਆਈਆਂ, ਦੇਖਿਆ ਵੀ ਇਹ ਤਾਂ ਘੰਟੀ ਤਾਂ ਐਂ ਵੱਜੀ ਜਾਂਦੀ ਹੈ, ਬਾਪੂ ਤਾਂ ਲਵੇ ਨਾ ਲਾਉਣੇ ਕਿਤੇ। ਉਹ ਭਾਈ ਸਮਝ ਗਈਆਂ ਵੀ ਸਾਡਾ ਬਾਪੂ ਸਾਨੂੰ ਛੱਡ ਗਿਆ, ਆ ਘੰਟੀ ਊਈਂ ਬੰਨ੍ਹ ਗਿਆ ਉਰੇ। ਉਹਨਾਂ ਨੇ ਦੇਖਿਆ, ਉਹਨਾਂ ਨੂੰ ਕਿਤੇ ਚਾਨਣ ਦਿਸਿਆ ਮਾੜਾ ਜਿਹਾ ਦੂਰ ਚਾਨਣ ਦਿਸਿਆ, ਤਾਂ ਉਹ ਕਹਿੰਦੀਆਂ ਵੀ ਉਹ ਦੀਵਾ ਮਗਦਾ ਕੋਈ, ਉੱਥੇ ਚੱਲਦੇ ਹਾਂ। ਦੋਨੇ ਭੈਣਾਂ ਉੱਥੇ ਵਗ ਗਈਆਂ। ਉੱਥੇ ਤੀ ਇੱਕ ਕੁਟੀਆ ਸਾਧ ਦੀ। ਭਾਈ ਬਹੁਤ ਰੋਈਆਂ ਜਾ ਕੇ ਕੁੜੀਆਂ। ਉਹਨੇ ਬੁੱਕਲ 'ਚ ਲਈਆਂ, ਕਹਿੰਦਾ ਧੀਓ ਤੁਸੀਂ ਕਿਉਂ ਰੋਂਦੀ ਹੋ ਪੁੱਤ? ਕਹਿੰਦੀਆਂ ਵੀ ਉਹਨੂੰ ਜਾ ਕੇ ਕਹਿੰਦੀਆਂ, ਬਾਬਾ ਵੀ ਸਾਡਾ, ਅਸੀਂ ਰਾਜੇ ਦੀਆਂ ਕੁੜੀਆਂ, ਸਾਡਾ ਸਾਡੀ ਮਾਂ ਮਰ ਗਈ ਤੀ, ਵੀ ਸਾਡੀ ਮਤੇਈ ਮਾਂ ਨੇ ਸਾਨੂੰ ਘਰੋਂ ਕਢਾਤਾ, ਸਾਡਾ ਬਾਪ ਸਾਨੂੰ ਉਰੇ ਛੱਡ ਗਿਆ। ਸਾਰੀ ਗੱਲਬਾਤ ਦੱਸੀ। ਤਾਂ ਹੁਣ ਉਹ ਕਹਿਣ ਲੱਗਿਆ ਵੀ ਪੁੱਤ ਤੁਸੀਂ, ਮੈਂ ਆ ਤੁਹਾਡਾ ਬਾਪ, ਤੁਸੀਂ ਉਰੇ ਰਹੋ। ਉਹ ਕਹਿੰਦੀ ਅਸੀਂ ਉਰੇ ਕੀ ਕਰਾਂਗੇ? ਕਹਿੰਦਾ ਮੈਂ ਤੁਹਾਨੂੰ ਸਾਰੇ ਕੰਮ ਧੰਦੇ ਸਿਖਾਊਂਗਾ, ਜਿਵੇਂ ਤੁਸੀਂ ਮਾਵਾਂ ਸਿਖਾਉਂਦੀਆਂ ਨੇ। ਤਾਂ ਇੱਕ ਤਾਂ ਭਾਈ ਉਹਦੇ ਸੀਗਾ ਹਿਰਨ ਰੱਖੇ ਹੋਏ, ਉਹ ਉਹਨਾਂ ਨੂੰ ਪੰਜ ਸੱਤ ਰੱਖੇ ਹੋਏ ਤੇ ਛੋਟੀ ਕੁੜੀ ਤਾਂ ਉਹਨਾਂ ਨੂੰ ਚਾਰਨ ਵਗ ਜਿਆ ਕਰੇ, ਵੱਡੀ ਕੁੜੀ ਜਿਹੜੇ ਲੋਕ ਉੱਥੇ ਸਾਧੂ ਦੇ ਲਵੇ ਆਉਂਦੇ ਤੇ ਪਿੰਡਾਂ 'ਚੋਂ, ਉਹਨਾਂ ਤੋਂ ਸਮਾਨ ਮੰਗਾ ਲਿਆ ਕਰੇ। ਉਹ ਕੁੜੀ ਨੂੰ ਕੰਮ ਧੰਦੇ ਸਾਰੇ ਸਿਖਾਇਆ ਕਰੇ। ਉਹਨੂੰ ਫੁਲਕਾਰੀਆਂ ਫਲਕੂਰੀਆਂ, ਚੁੰਨੀਆਂ, ਸੂਟ ਸਿਉਣੇ, ਇਹੋ ਜਿਹੇ ਕੰਮ ਉਹਨੂੰ ਧੀਆਂ ਭੈਣਾਂ ਵਾਲੇ ਸਾਰੇ ਸਿਖਾਏ ਉਹਨੇ। ਤਾਂ ਹੁਣ ਇੱਕ ਦਿਨ ਕੀ ਹੋਇਆ, ਰਾਜਾ ਸ਼ਿਕਾਰ ਖੇਲਣ ਗਿਆ।
ਉਹ ਨਹੀਂ, ਹੋਰ ਰਾਜਾ ਕੋਈ ਉੱਥੇ ਨਿਕਲ ਆਇਆ। ਉਹ ਤਿੱਤਰ ਮਾਰ ਲਏ ਉਹਨੇ ਦੋ। ਆਪਦੇ ਨੌਕਰਾਂ ਨੂੰ ਕਹਿਣ ਲੱਗਿਆ ਵੀ ਉਹ ਅੱਗ ਮੱਚਦੀ ਹੈ, ਸਾਧ ਦਾ ਧੂਣਾ ਹੈ, ਉਹਦੇ ਤੇ ਭੁੰਨ ਲਿਆਓ ਦੋਨੇ ਤਿੱਤਰ। ਭਾਈ ਜਦੋਂ ਉਹ ਤਿੱਤਰ ਭੁੰਨਣ ਵਾਗੇ, ਉਹ ਗਾਹਾਂ ਕੁੜੀਆਂ ਸੋਹਣੀਆਂ ਸੁਨੱਖੀਆਂ, ਕਿ ਉਹ ਰਾਜੇ ਦੇ ਬੱਚੇ ਸੀ ਫੇਰ ਵੀ, ਉਹਨਾਂ ਨੇ ਤਿੱਤਰ ਤਾਂ ਧਰਤੇ ਧੂਣੇ 'ਚ, ਕੁੜੀਆਂ ਤੇ ਅੱਖ ਉਹਨਾਂ ਦੀ। ਉਹ ਤਾਂ ਸੜ ਗਏ, ਜਮੇ ਹੀ ਜਲ ਗਏ। ਜਲੇ ਹੋਏ ਤਾਂ ਉਹ ਰੋਣ ਲੱਗ ਗਏ ਬਈ ਕਿ ਵੀ ਹੁਣ ਤਾਂ ਰਾਜਾ ਤਾਂ ਮਾਰ ਹੀ ਦੇਊਗਾ। ਉਹ ਕੁੜੀਆਂ ਕਹਿਣ ਲੱਗੀਆਂ ਵੀ ਤੁਸੀਂ ਰੋਂਦੇ ਕਾਹਤੋਂ? ਉਹ ਕਹਿੰਦਾ ਵੀ ਆਹ ਤਿੱਤਰ ਤੇ, ਕਹਿੰਦਾ ਅਸੀਂ ਤੁਹਾਡੇ ਕੰਨੀ ਝਾਕਣ ਲੱਗ ਗਏ ਵੀ ਰਾਜਾ ਬੈਠਾ ਉੱਥੇ, ਹੁਣ ਸਾਨੂੰ ਮਾਰ ਦੂਗਾ ਉਹ, ਵੀ ਇਹ ਮੱਚ ਗਏ ਤਿੱਤਰ, ਜਮਾਂ ਜਲ ਗਏ ਜਮਾਂ ਹੀ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਸਾਨੂੰ ਫੜਾ। ਤਿੱਤਰ ਲੈ ਗਈਆਂ ਭਾਈ ਅੰਦਰ। ਉਹਨਾਂ ਕੋਲ ਤੀ ਹਿਰਨੀਆਂ ਦਾ ਦੁੱਧ। ਉਹ ਦੁੱਧ ਦੇ ਨਾਲ ਧੋ ਸਮਾਰ ਕੇ ਉਹਨਾਂ ਨੇ ਐਨ ਵਧੀਆ ਬਣ ਗਏ ਉਹ, ਜਲੇ ਹੋਏ ਲਹਿ ਗਏ, ਭੁੱਜੇ ਹੋਏ ਨਿਕਲ ਆਏ ਅੰਦਰੋਂ। ਦੁੱਧ ਲੱਗ ਗਿਆ, ਸਵਾਦ ਵੀ ਵੱਧ ਗਿਆ। ਉਹਨਾਂ ਨੂੰ ਫੜਾਤੇ। ਉਹ ਵੀ ਦੇਖਣ ਵੀ ਤਾਂ ਬਹੁਤ ਸੋਹਣੇ ਭੁੱਜੇ ਭਜਾਏ ਨੇ ਹੁਣ ਤਾਂ। ਭਾਈ ਉਹ ਜਦੋਂ ਗਏ ਰਾਜੇ ਕੋਲੇ, ਉਹਨੇ ਖਾਧੇ, ਉਹ ਕਹਿਣ ਲੱਗਿਆ ਵੀ ਇਹ ਤਾਂ ਰੋਜ਼ ਦਾ ਅੱਗੇ ਖਾਂਦੇ ਹਾਂ, ਉਹਨਾਂ ਨਾਲੋਂ ਜ਼ਿਆਦਾ ਸਵਾਦ ਨੇ ਅੱਜ, ਵੀ ਇਹਨਾਂ 'ਚ ਕੀ ਫਰਕ ਹੈ? ਭਾਈ ਉਹਨਾਂ ਨੇ ਦੱਸਿਆ ਫਿਰ ਵੀ ਮਹਾਰਾਜ ਸਾਥੋਂ ਗਏ ਤੇ ਇਹ ਮੱਚ, ਵੀ ਉੱਥੇ ਬਹੁਤ ਸੋਹਣੀਆਂ ਦੋ ਨੌਜਵਾਨ ਕੁੜੀਆਂ ਨੇ, ਵੀ ਅਸੀਂ ਉਹਨਾਂ ਕੰਨੀ ਝਾਕਣ ਲੱਗ ਗਏ, ਮੱਚ ਗਏ, ਵੀ ਅਸੀਂ ਰੋਣ ਲੱਗ ਗਏ ਥੋਤੋਂ ਡਰਦੇ, ਵੀ ਉਹ ਕੁੜੀਆਂ ਨੇ ਦੁੱਧ ਨਾਲ ਧੋਤਾ ਇਹਨਾਂ ਨੂੰ, ਹਿਰਨੀਆਂ ਦੇ ਦੁੱਧ ਨਾਲ। ਉਹ ਕਹਿਣ ਲੱਗਿਆ ਅੱਛਾ ਵੀ ਇੰਨੀਆਂ ਸੋਹਣੀਆਂ ਕੁੜੀਆਂ ਨੇ ਤਾਂ, ਕਹਿੰਦਾ ਚਲੋ ਮੈਂ ਵੀ ਚੱਲਦਾ। ਉਹ ਭਾਈ ਰਾਜਾ ਵੀ ਵਗ ਗਿਆ। ਗਾਹਾਂ ਗਿਆ ਤਾਂ ਉਹਨੇ ਦੇਖੀਆਂ ਕੁੜੀਆਂ ਦੋਨੇ ਵੀ ਇਹ ਤਾਂ ਸੱਚੀ ਬਹੁਤ ਸੁੰਦਰ ਕੁੜੀਆਂ ਨੇ। ਸਾਧ ਨੂੰ ਬੁਲਾ ਲਿਆ। ਉਹਨੂੰ ਕਹਿਣ ਲੱਗਿਆ ਰਾਜਾ ਵੀ ਮਹਾਤਮਾ ਜੀ, ਮੈਂ ਫਲਾਨਾ ਇੱਧਰਲੀ ਰਾਜ ਦਾ ਰਾਜਾ ਹਾਂ, ਵੀ ਹਲੇ ਮੇਰਾ ਵੀ ਵਿਆਹ ਨਹੀਂ ਹੋਇਆ ਹੋਇਆ, ਜਵਾਨ ਸੀ ਮੁੰਡਾ, ਬਈ ਮੈਂ ਚਾਹੁੰਦਾ ਵੀ ਤੁਸੀਂ ਮੈਨੂੰ ਰਿਸ਼ਤਾ ਕਰ ਦਿਓ ਕੁੜੀ ਦਾ। ਉਹ ਕਹਿਣ ਲੱਗਿਆ ਵੀ ਭਾਈ ਰਿਸ਼ਤਾ ਤਾਂ ਮੈਂ ਕਰ ਦੂੰ, ਦੋਨਾਂ ਜਵਾਨ ਨੇ, ਵਿਆਹੁਣ ਵਾਲੀਆਂ ਨੇ, ਪਰ ਮੈਂ ਤਾਂ ਦੋਨਾਂ ਦਾ ਇੱਕ ਥਾਂ ਰਿਸ਼ਤਾ ਕਰੂੰ, ਵੀ ਇਹਨਾਂ ਨੇ ਬਹੁਤ ਦੁੱਖ ਕੱਟੇ ਨੇ।
ਉਹਨੇ ਸਾਰੀ ਗੱਲਬਾਤ ਦੱਸਤੀ ਵੀ ਤਾਂ ਰਾਜੇ ਦੀਆਂ ਧੀਆਂ ਨੇ, ਮਤੇਈ ਮਾਂ ਨੇ ਐਂ ਕਢਾਤੀਆਂ, ਇਹ ਤਾਂ ਜੰਗਲ 'ਚ ਫਿਰਦੀਆਂ ਰੋਂਦੀਆਂ ਮੇਰੇ ਕੋਲ ਆ ਗਈਆਂ, ਮੈਂ ਗਾਹਾਂ ਪਾਲੀਆਂ ਨੇ, ਹੁਣ ਜਵਾਨ ਹੋ ਗਈਆਂ, ਵਿਆਹ ਵੀ ਮੈਂ ਕਰੂੰ, ਸਭ ਕੁਛ ਦੇਊਂ ਇਹਨਾਂ ਨੂੰ, ਕਹਿੰਦਾ, ਪਰ ਵਿਆਹੂੰ ਉੱਥੇ ਜਿੱਥੇ ਇਕੱਠੀਆਂ ਰਹਿਣ। ਤੇ ਉਹ ਕਹਿਣ ਲੱਗਿਆ ਵੀ ਇੱਕ ਮੇਰਾ ਵਜ਼ੀਰ ਹੈ, ਭਾਈਆਂ ਵਰਗਾ ਹੀ ਹੈ, ਉਹਦਾ ਵੀ ਨਹੀਂ ਵਿਆਹ ਤਾਂ ਹੋਇਆ ਹੋਇਆ, ਵੀ ਇੱਕ ਦਾ ਰਿਸ਼ਤਾ ਮੈਨੂੰ ਦੇ ਦਿਓ, ਇੱਕ ਦਾ ਮੇਰੇ ਵਜ਼ੀਰ ਨੂੰ ਕਰ ਦਿਓ। ਤਾਂ ਹੁਣ ਕਰਤਾ ਭਾਈ, ਵਿਆਹ ਕੇ ਤੋਰਤੀਆਂ ਰਾਜੇ ਦੇ ਘਰੇ, ਹੁਣ ਬਣ ਗਈਆਂ ਰਾਣੀਆਂ ਜਾ ਕੇ ਫੇਰ। ਤਾਂ ਉਹ ਕਿਵੇਂ ਨਾ ਕਿਵੇਂ ਜਿਹੜੀ ਉਹਨਾਂ ਦੀ ਮਤੇਈ ਸੀ, ਉਹਨੂੰ ਪਤਾ ਲੱਗ ਗਿਆ ਵੀ ਉਹਨਾਂ ਦਾ ਰਾਜਿਆਂ ਦੇ ਪੁੱਤਾਂ ਨਾਲ ਵਿਆਹ ਹੋ ਗਿਆ, ਇੱਕ ਦਾ ਵਜ਼ੀਰ ਦੇ ਨਾਲ, ਇੱਕ ਦਾ ਰਾਜੇ ਨਾਲ। ਫੇਰ ਰਾਜੇ ਨੂੰ ਕਹਿਣ ਲੱਗੀ ਵੀ ਉਹ ਤਾਂ ਕੁੜੀਆਂ ਦਾ ਵਿਆਹ ਹੋ ਗਿਆ, ਕਿ ਮੈਂ ਤਾਂ ਉਹਨਾਂ ਨੂੰ ਮਿਲਣਾ ਚਾਹੁੰਦੀ ਹਾਂ, ਕਿ ਮੇਰਾ ਬਹੁਤ ਦਿਲ ਕਰਦਾ ਵੀ ਆਪਣੀਆਂ ਧੀਆਂ ਨੂੰ ਮੈਂ ਮਿਲਾਂ। ਉਹ ਰਾਜਾ ਵੀ ਬੜਾ ਹੈਰਾਨ ਵੀ ਕੋਈ ਗੱਲ ਹੁਣ ਵੀ ਚਾਲ ਖੇਡੂਗੀ। ਉਹ ਕਹਿੰਦਾ ਮੈਂ ਜਾ ਆਉਣਾ ਜਿੱਥੇ ਛੱਡੀਆਂ ਧੀਆਂ, ਦੇਖ ਆਉਣਾ ਜੇ ਕਿਤੋਂ ਮਿਲੀਆਂ। ਉਹ ਭਾਈ ਗਿਆ, ਉਹ ਕੁਟੀਆ 'ਚ ਵਗ ਗਿਆ ਸੰਤਾਂ ਲਵੇ, ਜਾ ਕੇ ਕਹਿਣ ਲੱਗਿਆ, ਮਹਾਰਾਜ ਵੀ ਇੰਨੇ ਸਾਲ ਹੋ ਗਏ, ਦੋ ਕੁੜੀਆਂ ਤੀਆਂ, ਵੀ ਮੈਂ ਬਦਨਸੀਬ ਉਹਨਾਂ ਦਾ ਬਾਪ ਆ, ਮਤੇਈ ਨੇ ਮੈਥੋਂ ਘਰੋਂ ਕਢਾਤੀਆਂ ਤੀਆਂ, ਵੀ ਮੈਂ ਐਂ ਛੱਡ ਗਿਆ ਵੀ ਉੱਥੇ ਉਹ ਮਾਰ ਦੂਗੀ, ਉਹਨੇ ਛੱਡਣੀਆਂ ਨਹੀਂ, ਵੀ ਜੇ ਵਧੀ ਹੋਊ ਤਾਂ ਉਰੇ ਬਚ ਤਾਂ ਜਾਣਗੀਆਂ, ਕਹਿੰਦਾ ਮੈਂ ਤਾਂ ਛੱਡ ਗਿਆ। ਉਹ ਕਹਿਣ ਲੱਗਿਆ ਭਾਈ, ਪਹਿਲਾਂ ਤਾਂ ਉਹਨੇ ਬਹੁਤ ਸੁਣਾਇਆ ਉਹਨੂੰ ਉਰਾ ਪਰਾ, ਬਹੁਤ ਕੁਛ ਕਿਹਾ ਸੰਤਾਂ ਨੇ। ਫੇਰ ਕਹਿਣ ਲੱਗਿਆ ਵੀ ਉਹ ਤਾਂ ਭਾਈ ਮੈਂ ਫਲਾਨੇ ਰਾਜੇ ਨੂੰ ਵਿਆਹਤੀ ਇੱਕ ਕੁੜੀ, ਇੱਕ ਵਜ਼ੀਰ ਨੂੰ ਵਿਆਹਤੀ, ਵੀ ਉਹ ਤਾਂ ਇੱਕੋ ਹੀ ਘਰੇ ਨੇ ਹੁਣ ਉੱਥੇ, ਬਹੁਤ ਮੌਜਾਂ 'ਚ ਨੇ, ਤੈਂ ਮਿਲਣਾ ਉੱਥੇ ਦੇਖ ਲੈ ਜੇ ਤੈਨੂੰ ਮਿਲਦੀਆਂ ਨੇ ਉਹ। ਭਾਈ ਰਾਜਾ ਵਗ ਗਿਆ ਉੱਥੇ, ਜਾ ਕੇ ਉਹਨਾਂ ਨੂੰ ਮਿਲਿਆ। ਪਿਓ ਸੀ ਫੇਰ ਵੀ, ਧੀਆਂ ਸੀ ਉਹਦੀਆਂ, ਉਹਨਾਂ ਦਾ ਪਿਓ ਸੀ ਭਾਈ, ਭੱਜ ਕੇ ਮਿਲੇ ਤਿੰਨੇ, ਦੋਏ ਧੀਆਂ ਨੂੰ ਜੱਫੀਆਂ ਪਾ ਪਾ ਮਿਲਿਆ, ਘੁੱਟ ਘੁੱਟ ਪਿਆਰ ਕਰਿਆ। ਉਹ ਕਹਿਣ ਲੱਗਿਆ ਵੀ ਤੁਹਾਡੀ ਮਾਂ ਨੇ ਭੇਜਿਆ ਮੈਨੂੰ ਤਾਂ, ਵੀ ਉਹ ਕਹਿੰਦੀ ਆ ਮੇਰਾ ਮਿਲਣ ਨੂੰ ਜੀਅ ਕਰਦਾ। ਕੁੜੀਆਂ ਕਹਿਣ ਲੱਗੀਆਂ ਵੀ ਦੇਖ ਤੂੰ ਸਾਡਾ ਪਿਓ ਐ, ਪਰ ਉਹ ਸਾਡੀ ਮਾਂ ਨਹੀਂ ਹੈਗੀ, ਵੀ ਸਾਡੇ ਨਾਲ ਤਾਂ ਬਹੁਤ ਕੁਝ ਹੋਇਆ, ਅਸੀਂ ਤਾਂ ਸੁੱਕੀਆਂ ਰੋਟੀਆਂ ਸਾਨੂੰ ਦਿੰਦੀ ਤੀ, ਹੁਣ ਉਹ ਸਾਨੂੰ ਕਿੱਥੋਂ ਮਿਲੂਗੀ, ਵੀ ਸਾਨੂੰ ਜੰਗਲ 'ਚ ਉਹਨੇ ਭੇਜਿਆ, ਸਾਨੂੰ ਸਾਰਾ ਹੀ ਪਤਾ ਹੈ ਵੀ ਸਾਨੂੰ ਜੰਗਲ 'ਚ ਉਹਨੇ ਭੇਜਿਆ, ਤੂੰ ਨਹੀਂ ਤੀ ਸਾਨੂੰ ਛੱਡ ਕੇ ਰਾਜੀ। ਤੇ ਹੁਣ ਕਹਿੰਦੀ ਅਸੀਂ ਤਾਂ ਬਹੁਤ ਖੁਸ਼ ਹਾਂ, ਵੀ ਜਿਹੜਾ ਤੈਂ ਸਾਡੇ ਰਿਸ਼ਤੇ, ਸਾਡੀ ਮਾਂ ਹੁੰਦੀ ਤਾਂ ਵੀ ਤੈਂ ਸਾਨੂੰ ਰਾਜੇ ਰਾਣਿਆਂ ਦੇ ਵਿਆਹੁਣਾ ਸੀ, ਸਾਨੂੰ ਤਾਂ ਹੁਣ ਉਹੀ ਸਾਡਾ ਬਾਪ ਹੈ। ਉੱਧਰੋਂ ਭਾਈ ਉਹ ਤਾਂ ਮੁੜਿਆ ਆ। ਚਲੋ ਉਹਨੂੰ ਜਦੋਂ ਉਹਨਾਂ ਦਾ ਵਿਆਹ ਹੋਇਆ ਕੁੜੀਆਂ ਦਾ, ਉਹ ਸਾਧ ਨੂੰ ਕਹਿਣ ਲੱਗੀਆਂ ਵੀ ਹੁਣ ਤਾਂ ਤੂੰ ਸਾਡਾ ਬਾਪੂ ਐ, ਵੀ ਤੇਰੇ ਬਿਨਾਂ ਸਾਡਾ ਜੀ ਕਿਵੇਂ ਲੱਗੂ, ਵੀ ਤੂੰ ਸਾਡੇ ਬਿਨਾਂ ਕਿਵੇਂ ਰਹੇਗਾ? ਉਹ ਕਹਿਣ ਲੱਗਿਆ ਵੀ ਆਹ ਇੱਕ, ਉਹ ਕਹਿੰਦੀ ਸਾਨੂੰ ਤੇਰਾ ਕੀ ਪਤਾ ਲੱਗੂ ਵੀ ਤੂੰ ਠੀਕ ਠਾਕ ਐ। ਉਹਨੇ ਉਹਨੂੰ ਇੱਕ ਗੋਦੜੀ ਦੇਤੀ, ਚੋਲਾ ਜਿਹਾ ਸੀਗਾ ਉੱਤੋਂ ਦੀ ਪਾਉਣ ਵਾਲਾ, ਉਹ ਦੇਤਾ। ਉਹ ਚੋਲਾ ਦੇ ਕੇ ਕਹਿਣ ਲੱਗਿਆ ਵੀ ਆਹ ਲੈ ਜਾਓ, ਜੇ ਮੈਨੂੰ ਕੁਛ ਹੋ ਗਿਆ ਨਾ, ਇਹ ਉਹ ਹੋ ਜੂਗਾ, ਸ਼ਰਿੰਕ ਹੋਣ ਲੱਗ ਜੂਗਾ, ਸੁੰਗੜਨ ਲੱਗ ਜੂ। ਉਹ ਭਾਈ ਇੱਕ ਦਿਨ ਚੋਲਾ ਸੁੰਗੜਨ ਲੱਗ ਗਿਆ। ਉਹਨੇ ਸਾਧ ਨੇ ਸੋਚਿਆ ਵੀ ਦੇਖਾਂ ਭਲਾ ਮੈਨੂੰ ਯਾਦ ਕਰਦੀਆਂ ਨੇ ਕਿ ਨਾ। ਭਾਈ ਉਹਨੇ ਆਪਦੇ ਸਾਹ ਖਿੱਚ ਲਏ, ਸੰਤਾਂ ਨੇ ਸਾਹ ਖਿੱਚੇ, ਉਹਨਾਂ ਦਾ ਉੱਧਰੋਂ ਚੋਲਾ ਸੁੰਗੜ ਗਿਆ। ਉਹ ਕਹਿਣ ਲੱਗੀਆਂ ਵੀ ਸਾਨੂੰ ਤਾਂ ਛੇਤੀ ਲੈ ਕੇ ਜਾਓ, ਵੀ ਸਾਡੇ ਤਾਂ ਉਹਨੂੰ ਬਾਪੂ ਨੂੰ ਕੁਛ ਹੋ ਗਿਆ, ਵੀ ਸਾਨੂੰ ਆਹ ਉਹਨੇ ਤਾਂ ਦਿੱਤਾ ਸੀ ਵੀ ਮੈਂ ਸਾਨੂੰ ਪਤਾ ਲੱਗ ਜੂ ਵੀ ਉਹਨੂੰ। ਜਦੋਂ ਭਾਈ ਉਹ ਲੈ ਕੇ ਗਏ, ਉਹ ਜਾ ਕੇ ਗਾਹਾਂ ਜਾਂਦਿਆਂ ਨੂੰ ਆਰਾਮ ਨਾਲ ਬੈਠਾ। ਉਹ ਕਹਿੰਦੀ ਬਾਪੂ ਤੇਰਾ ਦਿੱਤਾ ਤਾਂ ਚੋਲਾ ਸੁੰਗੜ ਗਿਆ। ਉਹ ਕਹਿੰਦਾ ਪੁੱਤ ਮੈਂ ਤਾਂ ਤੁਹਾਡਾ ਆਹ ਮੋਹ ਹੀ ਦੇਖਦਾ ਤੀ ਵੀ ਮੈਨੂੰ ਯਾਦ ਕਰਦੀ ਹੋ, ਮੇਰੇ ਨਾਲ ਪਿਆਰ ਹੈਗਾ ਵੀ ਹੈ ਕਿ ਐਵੇਂ ਕਰੀ ਜਾਂਦੀ ਹੋ। ਕਹਿੰਦੀ ਨਾ ਬਾਪੂ, ਸਾਡਾ ਤਾਂ ਪਿਓ ਆਇਆ ਤੀ, ਅਸੀਂ ਤਾਂ ਉਹਨੂੰ ਮੋੜਤਾ ਵੀ ਸਾਡੀ ਮਾਂ ਮੂੰਹ ਨੂੰ ਅਸੀਂ ਨਹੀਂ ਮਿਲਦੇ। ਬਾਪ ਨੂੰ ਕਹਿੰਦੀ ਅਸੀਂ ਮਿਲੇ ਹਾਂ ਜ਼ਰੂਰ, ਸਾਡਾ ਪਿਓ ਹੈ। ਤਾਂ ਭਾਈ ਉਹ ਕਹਿੰਦਾ ਪੁੱਤ ਜਦ ਮਰਜ਼ੀ ਮੇਰੇ ਕੋਲ ਆਇਓ ਜਾਇਓ। ਸਾਧੂ ਕਹਿੰਦਾ ਵੀ ਮੈਂ ਤੁਹਾਡੇ ਸਾਰੇ ਤਿੱਥ ਤਿਉਹਾਰ ਵੀ ਪੂਰੇ ਕਰਿਆ ਕਰੂੰਗਾ ਹੀ, ਵੀ ਤੁਸੀਂ ਕਿਸੇ ਚੀਜ਼ ਕੰਨੀਓ ਤੁਹਾਨੂੰ ਥੁੜਨ ਨਹੀਂ ਦਿੰਦਾ। ਸੋ ਹੁਣ ਭਾਈ ਉਹ ਵਿਚਾਰੀਆਂ ਹੱਸਦੀਆਂ ਵੱਸਦੀਆਂ ਨੇ। ਸੋ ਗੱਲ ਇਹ ਹੈ ਵੀ ਰੱਬ ਕਿਸਮਤ ਨਾ ਕਿਸੇ ਨੂੰ ਮਾੜੀ ਦੇਵੇ ਕਦੇ। ਧੰਨਵਾਦ ਜੀ।